ਦੋ ਤਿੰਨ ਬੱਚੇ ਹੀ ਇੰਨਾ ਦੇ ਦੁਧਦ ਕੀਤੇ ਵੀ ਜਿੱਥੇ ਉਹ ਪ੍ਰੈਸ਼ਰ ਪਾ ਕੇ ਸ਼ਾਇਦ ਕੁਝ ਪਹਿਲੇ ਵੀ ਥੋੜੇ ਬਹੁਤੇ ਜਿਹੜੇ ਟਰੈਵਲ ਜੈਂਟ ਤੁਹਾਡੇ ਵਾਪਸ ਕਰਦੇ ਤੇ ਜੇ ਤੁਸੀਂ ਕੋਈ ਕਾਰਵਾਈ ਕਰੋਣੀ ਹੋਈ ਅਸੀਂ ਸਰਕਾਰ ਬਿਲਕੁਲ ਏਰੀਆ ਸਰਕਾਰ ਦੀ ਬਿਲਕੁਲ ਪਾਲਿਸੀ ਹੈ ਕਿ ਜਿਹੜੇ ਟਰੈਵਲ ਜੈਂਟਰ ਝੂਠ ਬਾਲ ਕੇ ਤੁਹਾਡੇ ਦਾ ਧੋਖਾ ਕਰਦੇ ਇੰਨੇ ਪੈਸੇ ਲੈ ਕੇ ਤੁਹਾਨੂੰ ਇੰਨਾ ਖਰਚਾ ਸਾਫ ਕੀਤਾ ਵੀ ਉਹਨਾਂ ਬੰਦਿਆਂ ਨੂੰ ਜੇਲ੍ਹ ਦੀਆਂ ਸਲੱਖਾਂ ਵਿੱਚ ਸੁਟਣ ਦਾ ਸਰਕਾਰ ਪੂਰਾ ਤੌਰ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਉਹ ਜਾਣਾ ਹੈ ਉਹ ਤਿੰਨ ਆਪਣੇ ਘਰ ਅਰੈਸਟ ਕਰਕੇ ਆਰਾਮ ਨਾਲ ਕੋਈ ਗੱਲ ਨਹੀਂ ਫਿਰ ਤੁਸੀਂ ਮੈਂ ਮੈਨੂੰ ਆ ਜਣਾ ਇੱਥੇ ਆ ਜਣਾ ਚੰਡੀਗੜ੍ਹ ਆ ਜਣਾ ਸੀਐਫ ਸਾਹਿਬ ਦੇ ਦਫ਼ਤਰ ਆ ਜਣਾ ਤੇ ਤੁਸੀਂ ਜੇ ਸਾਨੂੰ ਆਪਣਾ ਅਫੀਡੀਵਿਟ ਬਿਆਨ ਦੇ ਦੋਗੇ ਤਾਂ ਅਸੀਂ ਫਸਤਾ ਦੁੱਦ ਦੇ ਦਾਂ ਕਰ ਦੇਣੀ ਜਿਹੜੇ ਬੰਦੇ ਆ ਦੇ ਵਿੱਚ ਤੁਹਾਡੇ ਨਾਲ ਧੋਖਾ ਹੋਇਆ ਉਹਦੇ ਤੁਹਾਨੂੰ ਪਤਾ ਉਹ ਲੋਕ ਲੋਕਲ ਦੇ ਕੀਤਾ ਕਿਹੜੇ ਟਰੈਵਲ ਜੈਂਟ ਦੋ ਤਿੰਨ ਬੱਚੇ ਹੀ ਇਦਾਂ ਦੇ ਦੁੱਦ ਦੇ ਕੀਤੇ ਵੀ ਜਿੱਥੇ ਉਹ ਪ੍ਰੈਸ਼ਰ ਪਾ ਕੇ ਸ਼ਾਇਦ ਕੁਝ ਪੈਸੇ ਵੀ ਥੋੜੇ ਬਹੁਤੇ ਜਿਹੜੇ ਟਰੈਵਲ ਜੈਂਟ ਤੁਹਾਡੇ ਵਾਪਸ ਕਰਦੇ ਤੇ ਜੇ ਤੁਸੀਂ ਕੋਈ ਕਾਰਵਾਈ ਕਰੋਣੀ ਹੋਈ ਅਸੀਂ ਸਰਕਾਰ ਬਿਲਕੁਲ ਹੈਰੀ ਹੈ ਸਰਕਾਰ ਦੀ ਬਿਲਕੁਲ ਪਾਲਿਸੀ ਹੈ ਕਿ ਜੇ denn ਟ੍ਰੈਵਲ ਏਜੰਟ ਝੂਠ ਬਾਲ ਕੇ ਤੁਹਾਡੇ ਦਾ ਧੋਖਾ ਕਰੇ ਇੰਨੇ ਪੈਸੇ ਲੈ ਕੇ ਤੁਹਾਨੂੰ ਇੰਨਾ ਖਰਚਾ ਸਾਫ ਕੀਤਾ ਵੀ ਉਹਨਾਂ ਬੰਦਿਆਂ ਨੂੰ ਜੇਲ੍ਹ ਦੀਆਂ ਸਲੱਖਾਂ ਵਿੱਚ ਸੁਟਣ ਦਾ ਸਰਕਾਰ ਪੂਰਾ ਹੋਊ। ਸੋ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਉਨ ਜਾਣਾ ਹੈ। ਕੋਤਨ ਦਿਨ ਆਪਣੇ ਘਰ ਅਰੈਸਟ ਕਰਕੇ ਆਮ ਨਾਲ ਕੋਈ ਗੱਲ ਨਹੀਂ। ਫਿਰ ਤੁਸੀਂ ਮੇਰੇ ਕੋ ਆ ਜਾਣਾ ਇੱਥੇ ਆ ਜਾਣਾ ਚੰਡੀਗੜ੍ਹ ਆ ਜਾਣਾ ਸੀਐਫ ਸਾਹਿਬ ਦੇ ਦਫ਼ਤਰ ਆ ਜਾਣਾ। ਤੇ ਤੁਸੀਂ ਜੇ ਸਾਨੂੰ ਆਪਣਾ ਇਨਫੀਡੀਅੰਟ ਬਿਆਨ ਦੇ ਦੋਗੇ ਤਾਂ ਅਸੀਂ ਪਤਾ ਦੁੱਦ ਜਿਹੜਾ ਕਰਦੇ ਨਹੀਂ ਜਿਹੜੇ ਬੰਦਿਆਂ ਦੇ ਵਿੱਚ ਤੁਹਾਡੇ ਨਾਲ ਧੋਖਾ ਹੋਇਆ ਉਹਦੇ ਤੁਹਾਨੂੰ ਪਤਾ ਉਹ ਲੋਕ ਲੋਕਲ ਦੇ ਕੀਤਾ ਕਿਹੜੇ ਟਰੈਵਲ ਦੇ